ਨਮਸਕਾਰ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਉਹਨਾਂ ਕਿਸਾਨ ਵੀਰਾਂ ਵਾਸਤੇ ਜਿਹੜੇ ਡੈਰੀ ਦਾ ਕਾਰੋਬਾਰ ਹੈ ਜਿਹੜਾ ਪਿਛਲੇ ਟਾਈਮ ਤੋਂ ਕਰ ਰਹੇ ਨੇ, ਕਾਫੀ ਸਮੇਂ ਤੋਂ ਕਰ ਰਹੇ ਨੇ। ਜਿਹੜੇ ਆਪਣੇ ਪਸ਼ੂਆਂ ਨੂੰ ਆਪਾਂ ਦੋਸਤੋ ਖੁਰਾਕ ਦਿੰਨੇ ਆ, ਵੀ ਆਪਾਂ ਕਿਸ ਤਰ੍ਹਾਂ ਆਪਣੇ ਪਸ਼ੂਆਂ ਦਾ ਆਈਡੀਆ ਲਾ ਸਕਦੇ ਆ ਵੀ ਆਪਣੇ ਪਸ਼ੂ ਨੂੰ ਜਿਹੜੀ ਖੁਰਾਕ ਹੈ ਉਹ ਵੀ ਕਿਸ ਤਰ੍ਹਾਂ ਲੱਗ ਰਹੀ ਹੈ, ਕਿ ਆਪਣੇ ਪਸ਼ੂ ਦਾ ਬਾਡੀ weight ਹੈ ਜਿਹੜਾ ਖੁਰਾਕ ਖਾਣ ਦੇ ਨਾਲ ਵੱਧ ਰਿਹਾ ਹੈ, ਕਿਹੜਾ ਮਤਲਬ ਜਿਹੜਾ ਵੀ ਕੋਈ ਜਿਵੇਂ ਆਪਾਂ ਲਾ ਲਓ ਸਪਲੀਮੈਂਟ ਦੇ ਰਹੇ ਹਾਂ ਆਪਣੇ ਐਨੀਮਲ ਨੂੰ, ਜਾਂ ਕੋਈ ਲਾ ਲਓ ਫੀਡ ਦੇ ਰਹੇ ਹਾਂ, ਜਾਂ ਹਰਾ ਚਾਰਾ ਜੋ ਵੀ ਦੇ ਰਹੇ ਹਾਂ, ਵੀ ਉਹਦਾ ਆਪਣੇ ਪਸ਼ੂ ਦਾ ਜਿਹੜਾ ਸਹੀ ਤਰੀਕੇ ਨਾਲ ਹਜ਼ਮ ਹੋ ਰਿਹਾ, ਆਪਣੇ ਪਸ਼ੂ ਦਾ ਸਹੀ ਪਚ ਰਿਹਾ, ਪਚਣ ਨਾਲ ਆਪਣੇ ਪਸ਼ੂ ਦੀ ਗਰੋਥ ਸਹੀ ਹੋ ਰਹੀ ਹੈ, ਇਹਦੇ ਬਾਰੇ ਪਤਾ ਕਰ ਸਕਦੇ। ਇਹਦੇ ਵਿੱਚ ਆਪਣੀ ਇੱਕ ਕੈਟਲ ਮੈਜਰਮੈਂਟ ਟੇਪ ਹੈ ਜਿਹੜੀ ਆਉਂਦੀ ਹੈ। ਤੁਸੀਂ ਦੋਸਤੋ ਸੋਚਦੇ ਹੋਵੋਗੇ ਵੀ ਇਹ ਤਾਂ ਇੱਕ ਆਪਾਂ ਦੇਖੀਏ ਵੀ ਆਮ ਇੰਚੀ ਟੇਪ ਵਰਗੀ ਜਿਹੜੀ ਟੇਪ ਹੈਗੀ, ਇਹਦੇ ਨਾਲ ਵੀ ਆਪਾਂ ਆਪਣੇ ਪਸ਼ੂਆਂ ਦਾ weight ਹੈ ਜਿਹੜਾ ਉਹ ਕਿਸ ਤਰ੍ਹਾਂ ਨਾਪ ਸਕਦੇ ਹਾਂ। ਦੋਸਤੋ ਇਹ ਇੱਕ ਇਹੀ ਤਾਂ ਖਾਸੀਅਤ ਹੈ ਫੀਤੇ ਦੀ ਵੀ ਆਪਾਂ ਆਪਣਾ ਬਹੁਤ ਸੌਖੇ ਤੇ ਆਸਾਨ ਤਰੀਕੇ ਨਾਲ ਆਪਣੇ ਪਸ਼ੂਆਂ ਦਾ ਜਿਹੜਾ ਬਾਡੀ weight ਆ ਉਹ ਨਾਪ ਸਕਦੇ ਆ। ਤੇ ਨਾਲੇ ਦੋਸਤੋ ਆਪਾਂ ਇਹਦੇ ਵਿੱਚ ਆਪਾਂ ਨੂੰ ਪਤਾ ਲੱਗ ਸਕਦਾ ਹੈਗਾ ਵੀ ਆਪਾਂ ਆਪਣੇ ਪਸ਼ੂ ਨੂੰ ਜਿੰਨੀ ਖੁਰਾਕ ਦਿੱਤੀ ਹੈ ਵੀ ਕਿੰਨੇ ਪਰਸੈਂਟ ਆਪਣੇ ਪਸ਼ੂ ਨੂੰ ਉਹਦਾ ਰਿਜ਼ਲਟ ਮਿਲਿਆ, ਰਿਜ਼ਲਟ ਨਹੀਂ ਮਿਲਿਆ, ਕੀ ਆਪਣੇ ਪਸ਼ੂ ਦਾ ਬਾਡੀ weight again ਹੈ ਜਿਹੜਾ ਉਹ ਹੋਇਆ ਕਿ ਨਹੀਂ ਹੋਇਆ। ਇਹਦੇ ਨਾਲ ਆਪਾਂ ਨੂੰ ਸਾਰਾ ਕੁਝ ਆਪਣੇ ਪਸ਼ੂ ਦਾ ਟਾਈਮ ਟੂ ਟਾਈਮ ਪਤਾ ਲੱਗ ਸਕਦਾ ਵੀ ਆਪਾਂ ਜਿਹੜੀ ਖੁਰਾਕ ਦੇ ਰਹੇ ਹਾਂ ਆਪਾਂ ਨੂੰ ਉਹਦਾ ਟਾਈਮ ਟੂ ਟਾਈਮ ਰਿਜ਼ਲਟ ਮਿਲ ਰਿਹਾ ਜਾਂ ਨਹੀਂ ਵੀ ਮਿਲ ਰਿਹਾ। ਇੱਕ ਗੱਲ ਤਾਂ ਦੋਸਤੋ ਇਹ ਹੈ ਵੀ ਆਪਾਂ ਨੂੰ ਇਹ ਜਿਹੜਾ ਬਾਜ਼ਾਰ ਦੇ ਵਿੱਚ ਹੈ ਇੱਕ ਬਹੁਤ ਸਸਤਾ ਪ੍ਰੋਡਕਟ ਹੈ, ਕੋਈ ਜੇ ਆਪਾਂ ਕਹੀਏ ਬਾਹਲਾ ਮਹਿੰਗਾ ਪ੍ਰੋਡਕਟ ਨਹੀਂ ਹੈਗਾ ਆਪਣਾ। ਇਹਦੇ ਵਿੱਚ ਕੀ ਹੈ, ਛੋਟਾ ਫਾਰਮਰ ਵੀ ਖਰੀਦ ਸਕਦਾ ਇਹਨੂੰ, ਵੱਡਾ ਫਾਰਮਰ ਵੀ ਖਰੀਦ ਸਕਦਾ ਹੈ। ਤੇ ਜੇ ਆਪਾਂ ਆਪਾਂ ਦੇਖੀਏ ਵੀ ਸਭ ਤੋਂ ਜਿਹੜਾ ਵੈਸੇ ਤਾਂ ਆਪਣੇ ਪਸ਼ੂ ਦਾ ਵਜਨ ਹੈ ਜਿਹੜਾ ਆਪਾਂ ਇੰਚੀ ਟੇਪ ਦੇ ਨਾਲ ਵੀ ਕਰ ਸਕਦੇ ਹਾਂ, ਪਰ ਉਹ ਆਪਣਾ ਪਸ਼ੂ ਨੂੰ ਅਲੱਗ-ਅਲੱਗ ਤਿਕੋਣਾਂ ਦੇ ਅਕੋਰਡਿੰਗ ਨਾਪਣਾ ਪੈਂਦਾ ਹੈਗਾ। ਉਹ ਹਰੇਕ ਕਿਸਾਨ ਵੀਰ ਤੋਂ ਜਿਹੜਾ ਉਹਨੂੰ ਸਹੀ ਨਾਪ ਕੇ ਆਪਣੇ ਪਸ਼ੂ ਦੇ ਬਾਡੀ weight ਦਾ ਜਿਹੜਾ ਸਹੀ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ। ਦੋਸਤੋ ਇਹਦਾ ਲਾਉਣ ਦਾ ਤਰੀਕਾ ਜਿਹੜਾ ਬਹੁਤ ਸਰਲ ਤੇ ਸੌਖਾ ਤਰੀਕਾ ਹੈਗਾ। ਅੱਗੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂਗੇ ਵੀ ਦੇਖੋ ਆਪਾਂ ਕਿਵੇਂ ਕਰਨਾ ਹੈਗਾ। ਸਭ ਤੋਂ ਪਹਿਲਾਂ ਆਪਾਂ ਆਪਣੇ ਦੇਖਣਾ ਹੈਗਾ ਜਿਹੜੀ ਆਪਣੀ ਹੈਗੀ ਇਹ ਕੈਟਲ ਮੈਜਰਮੈਂਟ ਟੇਪ ਹੈਗੀ, ਇਹਨੂੰ ਆਪਾਂ ਨੇ ਪਸ਼ੂ ਖੋਲ ਲੈਣਾ ਹੈਗਾ। ਖੋਲ ਲੈਣ ਤੋਂ ਬਾਅਦ ਆਪਾਂ ਆਪਣੇ ਪਸ਼ੂ ਦੇ ਦੇਖਣਾ ਹੈਗਾ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਗੇ ਆਪਣੀ ਦੇ ਆਪਾਂ ਗਾਈ ਦੇ ਆਪਾਂ ਲਾ ਰਹੇ ਹਾਂਗੇ। ਲਾਉਣ ਤੋਂ ਬਾਅਦ ਆਪਾਂ ਨੇ ਮੂਹਰਲੀਆਂ ਲੱਤਾਂ ਆਪਾਂ ਨੇ ਇਕਸਾਰ ਰੱਖਣੀਆਂ ਨੇ ਪਸ਼ੂ ਦੀਆਂ, ਤਾਂ ਹੀ ਆਪਣੇ ਪਸ਼ੂ ਦਾ ਬਾਡੀ weight ਆ ਜਿਹੜਾ ਸਹੀ ਆਊਗਾ। ਜੇ ਆਪਣੇ ਪਸ਼ੂ ਦੀਆਂ ਅਗਲੀਆਂ ਲੱਤਾਂ ਨੇ ਜਿਹੜੀਆਂ ਇਕਸਾਰ ਨਹੀਂ ਆ, ਉਸ ਤੋਂ ਬਾਅਦ ਆਪਾਂ ਨੇ ਲੱਤਾਂ ਦੇ ਬਿਲਕੁਲ ਨਾਲ ਨੀਚੇ ਤੋਂ ਲੈ ਕੇ ਉੱਪਰ ਤੱਕ ਨੂੰ ਟਪਾ ਕੇ ਆਪਾਂ ਨੇ ਇਸ ਤਰ੍ਹਾਂ ਆਪਣੇ ਪਸ਼ੂ ਦਾ ਜਿਹੜਾ ਆਪਾਂ ਨੇ ਨਾਪ ਲੈ ਲੈਣਾ ਹੈਗਾ। ਜਦੋਂ ਆਪਾਂ ਆਪਣੇ ਪਸ਼ੂ ਦਾ ਨਾਪ ਲੈ ਲਿਆ, ਮੰਨ ਲਓ ਆਪਾਂ ਨੇ ਨਾਪ ਲੈ ਲਿਆ ਕਿਸੇ ਕੈਟਲ ਦਾ ਬੱਚੇ ਦਾ, ਕਾਫ ਦਾ ਨਾਪ ਲੈ ਰਹੇ ਆਪਾਂ, ਤਾਂ ਆਪਾਂ ਦੇਖਦੇ ਹਾਂ ਜਿਵੇਂ ਆਪਣਾ ਕਾਫ ਹੈ ਜਿਹੜਾ ਇੱਕ ਕੁਇੰਟਲ ਦਸ ਕਿਲੋ ਦਾ ਹੋ ਗਿਆ, ਤਾਂ ਆਪਾਂ ਆਪਣੇ ਪਸ਼ੂ ਦਾ ਜਿਹੜਾ ਚੈਸਟ ਦੇ ਉੱਪਰ ਮੂਹਰੋਂ ਆਪਾਂ ਛਾਤੀ ਦੇ ਉੱਪਰ ਹੀ ਨਾਪ ਲੈਣਾ ਹੈਗਾ। ਇਸ ਤਰ੍ਹਾਂ ਆਪਾਂ ਆਪਣੇ ਪਸ਼ੂ ਨੂੰ ਜਿਹੜਾ ਫੀਤਾ ਹੈਗਾ ਨਾਪ ਆਪਣੇ ਪਸ਼ੂ ਦਾ ਨਾਪ ਲੈ ਸਕਦੇ ਹਾਂ ਬਾਡੀ weight ਦਾ।
ਤੇ ਕਿਸਾਨ ਵੀਰੋ, ਇਹਦੇ ਨਾਲ ਆਪਾਂ ਨੂੰ ਟਾਈਮ ਟੂ ਟਾਈਮ ਫਾਇਦਾ ਵੀ ਹੁੰਦਾ ਰਹੂਗਾ। ਇੱਕ ਆਪਾਂ ਦੇਖਣਾ ਹੈਗਾ, ਇਹ ਆਮ ਬਾਜ਼ਾਰਾਂ ਵਿੱਚ ਸੌਖੇ ਤਰੀਕੇ ਨਾਲ ਹੀ ਮਿਲ ਜਾਂਦਾ ਹੈ, ਇਹਦੇ ਵਿੱਚ ਆਪਾਂ ਬਾਹਲਾ ਖਰਚਾ ਨਹੀਂ ਕਰਨਾ ਪੈਂਦਾਗਾ। ਦੋਸਤੋ, ਆਪਣਾ ਅੱਜ ਦਾ ਮੇਨ ਮਕਸਦ ਸੀਗਾ ਜਿਹੜਾ ਟੇਪ ਬਾਰੇ ਸੀਗਾ ਵੀ ਆਪਾਂ ਆਪਣਾ ਕਿਸ ਤਰ੍ਹਾਂ ਆਪਣੇ ਪਸ਼ੂਆਂ ਦਾ weight ਆ ਜਿਹੜਾ ਟੇਪ ਦੇ ਨਾਲ ਨਾਪ ਸਕਦੇ ਆਂਗੇ। ਤੇ ਦੋਸਤੋ, ਇਸ ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਪ੍ਰੋਡਕਟ ਨੇ ਬਾਜ਼ਾਰਾਂ ਦੇ ਵਿੱਚ ਆ ਰਹੇ ਨੇ, ਜਿਹੜੇ ਆਪਣੇ ਡੈਰੀ ਦੇ ਕਾਰੋਬਾਰ ਵਿੱਚ ਆਪਣੀ ਮਦਦ ਕਰ ਸਕਦੇ ਨੇ। ਆਪਾਂ ਵੀਡੀਓ ਟਾਈਮ ਟੂ ਟਾਈਮ ਲੈ ਕੇ ਆਉਂਦੇ ਰਵਾਂਗੇ। ਆਪਣੇ ਚੈਨਲ ਨਾਲ ਬਣੇ ਰਹੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਜੋ ਹਰੇਕ ਕਿਸਾਨ ਵੀਰ ਨੂੰ ਜਿਹੜੀ ਜਾਣਕਾਰੀ ਮਿਲ ਸਕੇ, ਕਿਉਂਕਿ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖ ਕੇ ਆਪਾਂ ਆਪਣੇ ਫਾਰਮ ਨੂੰ ਜਿਹੜਾ ਬਹੁਤ ਵਧੀਆ ਤਰੀਕੇ ਨਾਲ, ਆਸਾਨ ਢੰਗ ਨਾਲ ਤੇ ਸਸਤੇ ਤਰੀਕੇ ਨਾਲ ਆਪਣੇ ਪਸ਼ੂਆਂ ਨੂੰ ਮੈਨੇਜਮੈਂਟ ਦੇ ਕੇ ਵਧੀਆ ਤਰੀਕੇ ਦੀ ਵਧੀਆ ਸਕਸੈਸਫੁਲ ਹੋ ਸਕਦੇ ਆਂਗੇ। ਜੇ ਵੀਡੀਓ ਵਧੀਆ ਲੱਗੀ ਕਿਸਾਨ ਵੀਰੋ, ਅੱਗੇ ਹੋਰ ਸ਼ੇਅਰ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।